ਗੱਡੀਆਂ ਵਾਲੀਆਂ ਹੁੰਦੀਆਂ।
ਇਹ ਆਹ ਦੇਖੋ ਜੀ, ਇਸ ਤਰ੍ਹਾਂ ਹੀ ਸਿਸਟਮ ਜਿਹਾ ਇਹਨਾਂ ਦੇ ਵਿੱਚ। ਇੱਕ ਨਾ ਲਾਈਟਾਂ ਜੀਆਂ ਰੋਡ ਤੇ ਲਾਈਆਂ ਜੀ ਸਾਡੇ, ਹੈ ਤਾਂ ਵਧੀਆ ਚੀਜ਼ ਹੈ ਇਹ, ਪਰ ਇਹ ਇੱਕ ਦੋ ਥਾਵੇਂ ਹੀ ਦਿਖੀਆਂ ਨੇ ਐਂ ਜਿੱਥੇ ਮੋੜ ਨੇ, ਜਿਵੇਂ ਮਤਲਬ ਗੋਲਾਈ ਜੀ ਪੈਂਦੀ ਆ। ਵਧੀਆ ਚੀਜ਼ ਆ ਇਹ, ਪਰ ਇਹ ਸਾਰੇ ਤੇ ਪਤਾ ਨਹੀਂ ਕਿਉਂ ਨਹੀਂ ਲਾਈਆਂ। ਕਰਨੇ ਹੋਰ ਤਾਂ ਨਹੀਂ ਸੀਗੀਆਂ ਮਗਰ ਕਿਤੇ?
ਇੱਕ ਦੋ ਕਰਬਾਂ ਹੀ।
ਇੱਕ ਦੋ ਕਰਬਾਂ ਤੇ ਹੀ ਨੇ ਹਨਾ। ਇਹ ਜਿਵੇਂ ਕਰਬ ਪੈਂਦੀ ਆ ਜੀ ਉੱਥੇ ਇਹ ਬੜੀ ਵਧੀਆ ਚੀਜ਼ ਆ ਰਾਤ ਨੂੰ ਤੇ, ਪਰ ਚਾਹੀਦੀਆਂ ਸਾਰੀ ਜਗ੍ਹਾ ਤੇ ਹੀ ਸੀਗੀਆਂ। ਇਹ ਰੋਡ ਸਾਡੇ ਰਾਏਕੋਟ ਤੋਂ ਜੋ ਲੁਧਿਆਣਾ ਰੋਡ ਆ, ਜੋਧਾਂ ਦੇ ਵਿੱਚ ਹੀ, ਸ਼ਹੀਦ ਕਰਤਾਰ ਸਿੰਘ ਸਰਾਭਾ ਮਾਰਗ ਵੀ ਕਹਿੰਦੇ ਆ ਜੀ। ਤੇ ਇਹਦੇ ਤੇ ਇੱਕ ਦੋ ਥਾਵੇਂ ਸਾਨੂੰ ਦਿਖੀਆਂ ਨੇ, ਪਤਾ ਨਹੀਂ ਤਾਂ ਬਾਕੀ ਹਲੇ ਲਾਉਣੀਆਂ ਨੇ, ਪਤਾ ਨਹੀਂ ਵੀ ਕੌਂ ਕਾਪੀ ਹੋ ਗਿਆ ਕੰਮ। ਹੈ ਜੀ? ਕਾਗਜ਼ਾਂ 'ਚ ਤਾਂ, ਕਾਗਜ਼ਾਂ ਸਾਡਾ ਬੰਦਾ ਕਹਿੰਦਾ ਵੀ ਲੱਗ ਗਈਆਂ ਹੋਣਗੀਆਂ ਸਾਰੇ ਇਹ। ਤੇ ਹੈ ਬੜੀ ਵਧੀਆ ਚੀਜ਼ ਆ ਇਹ। ਗਾਹਾਂ ਤੁਹਾਨੂੰ ਫੇਰ ਦਿਖਾਉਣੀ ਆ, ਇੱਕ ਥਾਵੇਂ ਹੋਰ ਆਉਣਗੀਆਂ ਇਹ। ਤੇ ਮੈਨੂੰ ਤਾਂ ਇਹ ਸੀਗਾ ਵੀ ਇਹ ਸਾਰੇ ਹੀ ਰੋਡ ਤੇ ਜਿੱਥੇ ਜਿੱਥੇ ਕਰਵ ਪੈਂਦੀ ਆ ਜਾਂ ਜਿਵੇਂ ਟੀ ਪੁਆਇੰਟ ਜੇ ਹੁੰਦੇ ਆ, ਕੋਈ ਰੋਡ ਲਿੰਕ ਚੜ੍ਹਦਾ ਆ ਕੇ, ਵੀ ਉੱਥੇ ਹੋਣਗੀਆਂ। ਚਾਹੀਦੀਆਂ ਸਾਰੀ ਜਗ੍ਹਾ ਤੇ ਸੀਗੀਆਂ ਇਹ। ਆ ਦੇਖੋ, ਇੱਕ ਸਾਈਡ ਤੇ ਮਗਰ ਗੱਡੀ ਥੱਲੇ ਲਹੀ ਹੋਈ ਸੀਗੀ। ਤੇ ਆ ਦੇਖੋ, ਇੱਥੇ ਵੀ ਕਰਵ ਪੈਂਦੀ ਆ ਮਾੜੀ ਜੀ। ਮੈਨੂੰ ਇਹ ਵੀ ਲੱਗਦਾ ਵੀ ਜਿੰਨੀਆਂ ਲਾਉਣੀਆਂ ਚਾਹੀਦੀਆਂ ਸੀ ਉਨੀਆਂ ਵੀ ਨਹੀਂ ਲਾਈਆਂ ਹੋਈਆਂ। ਗਿਣਤੀ ਵੀ ਇਹਨਾਂ ਦੀ ਘੱਟ ਹੀ ਲੱਗਦੀ ਹੈ। ਜੇ ਹੁਣ ਇੱਥੇ ਮੰਨ ਲਾ ਵੀ 50 ਲਾਈਟਾਂ ਚਾਹੀਦੀਆਂ ਸੀਗੀਆਂ ਤਾਂ ਇਹ ਤਾਂ 10-15 ਕੀ ਲੱਗਦੀਆਂ, ਮੈਨੂੰ ਉਦੋਂ ਵੀ ਘੱਟ ਹੀ ਲੱਗਦੀਆਂ ਨੇ। ਉਹ ਉੱਥੇ ਅੱਗੇ ਆਉਣਗੀਆਂ, ਉੱਥੇ ਕਾਫੀ ਨੇ ਮਤਲਬ ਲਾਈਟਾਂ ਨਾ। ਹਾਂ, ਇੱਥੇ ਕਿਸੇ ਇਹ ਦੇਖ ਕੇ ਉਦੋਂ ਲੱਗਿਆ ਸੀ ਜਾਂਦੇ ਹੋਇਆਂ ਨੂੰ, ਤਾਂ ਹੀ ਆਪਾਂ ਹੁਣ ਵੀਡੀਓ ਬਣਾਉਣ ਲੱਗੇ ਸੀ ਮੁੜਦੇ ਹੋਏ। ਤੇ ਮੈਨੂੰ ਇਹ ਸੀ ਵੀ ਹਨੇਰਾ ਹੋ ਗਿਆ ਵੀ ਸਾਰੀਆਂ ਕਰਬਾਂ ਤੇ ਹੋਣਗੀਆਂ, ਪਰ ਨਹੀਂ।
ਆਹ ਚੌਂਕ 'ਚ।
ਆਹ ਚੌਂਕ ਪੈਂਦਾ ਜੀ, ਇਹਦੇ 'ਚ ਤਾਂ ਇਹ ਕਾਫੀ ਲੱਗੀਆਂ ਹੋਈਆਂ ਨੇ। ਇਹ ਆ ਦੇਖੋ, ਇਹ ਇਸ ਤਰ੍ਹਾਂ। ਬਾਕੀ ਇਹਨਾਂ ਦਾ ਊਂ ਨਹੀਂ ਮੈਨੂੰ ਤਾਂ ਜਾਣਕਾਰੀ ਇਹਨਾਂ ਬਾਰੇ ਹੈ ਨਹੀਂ ਗੀ ਵੀ ਇਹ ਕਿਵੇਂ ਜਗਦੀਆਂ ਨੇ, ਇਹ ਕੀ ਸਿਸਟਮ ਹੈ ਇਹਨਾਂ ਦੇ ਵਿੱਚ।
ਉੱਪਰ ਕਰਕੇ ਦੇਖੋ ਬਾਹਰੋਂ।
ਹੈ ਜੀ?
ਬਾਹਰੋਂ ਕੈਮਰੇ ਨਾਲ।
ਇਹ ਆਹ ਦੇਖੋ ਜੀ, ਇਸ ਤਰ੍ਹਾਂ ਹੀ ਸਿਸਟਮ ਜਿਹਾ ਇਹਨਾਂ ਦੇ ਵਿੱਚ।
ਇੱਕ ਨਾ ਲਾਈਟਾਂ ਜੀਆਂ ਰੋਡ ਤੇ ਲਾਈਆਂ ਜੀ ਸਾਡੇ, ਹੈ ਤਾਂ ਵਧੀਆ ਚੀਜ਼ ਹੈ ਇਹ, ਪਰ ਇਹ ਇੱਕ ਦੋ ਥਾਵਾਂ ਹੀ ਦਿਖੀਆਂ ਨੇ ਐਂ ਜਿੱਥੇ ਮੋੜ ਨੇ, ਜਿਵੇਂ ਮਤਲਬ ਗਲਾਈ ਜੀ ਪੈਂਦੀ ਆ। ਵਧੀਆ ਚੀਜ਼ ਆ ਇਹ, ਪਰ ਇਹ ਸਾਰੇ ਤੇ ਪਤਾ ਨਹੀਂ ਕਿਉਂ ਨਹੀਂ ਲਾਈਆਂ। ਕਰਨੇ ਹੋਰ ਤਾਂ ਨਹੀਂ ਸੀਗੀਆਂ ਮਗਰ ਕਿਤੇ?
ਨਹੀਂ, ਇੱਕ ਦੋ ਕਰਬਾਂ ਹੀ ਆ।
ਇੱਕ ਦੋ ਕਰਬਾਂ ਤੇ ਹੀ ਨੇ ਹਨਾ। ਇਹ ਜਿਵੇਂ ਕਰਬ ਪੈਂਦੀ ਆ ਜੀ ਉੱਥੇ ਇਹ ਬੜੀ ਵਧੀਆ ਚੀਜ਼ ਆ ਰਾਤ ਨੂੰ ਤੇ, ਪਰ ਚਾਹੀਦੀਆਂ ਸਾਰੀ ਜਗ੍ਹਾ ਤੇ ਹੀ ਸੀਗੀਆਂ। ਇਹ ਰੋਡ ਸਾਡੇ ਰਾਏਕੋਟ ਤੋਂ ਜੋ ਲੁਧਿਆਣਾ ਰੋਡ ਆ, ਜੋਧਾਂ ਦੇ ਵਿੱਚ ਹੀ, ਸ਼ਹੀਦ ਕਰਤਾਰ ਸਿੰਘ ਸਰਾਭਾ ਮਾਰਗ ਵੀ ਕਹਿੰਦੇ ਆ ਜੀ, ਤੇ ਇਹਦੇ ਤੇ ਇੱਕ ਦੋ ਥਾਵੇਂ ਸਾਨੂੰ ਦਿਖੀਆਂ ਨੇ, ਪਤਾ ਨਹੀਂ ਤਾਂ ਬਾਕੀ ਹਲੇ ਲਾਉਣੀਆਂ ਨੇ, ਪਤਾ ਨਹੀਂ ਵੀ ਕੌਂ ਕਾਪੀ ਹੋ ਗਿਆ ਕੰਮ।
ਕਾਗਜ਼ਾਂ 'ਚ ਤਾਂ ਲੱਗ ਕਾਗਜ਼ਾਂ 'ਚ ਤਾਂ ਲੱਗਿਆ।
ਹੈ ਜੀ। ਕਾਗਜ਼ਾਂ 'ਚ ਤਾਂ, ਕਾਗਜ਼ਾਂ ਸਾਡਾ ਬੰਦਾ ਕਹਿੰਦਾ ਵੀ ਲੱਗੀਆਂ ਹੋਣਗੀਆਂ ਸਾਰੇ ਇਹ, ਤੇ ਹੈ ਬੜੀ ਵਧੀਆ।